ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਹੋਰ ਨਵਾਂ ਰਿਸ਼ਤਾ ਲੈ ਕੇ ਆਏ ਜੀ। ਅਗਰਵਾਲ ਫੈਮਿਲੀ ਹੈ ਜੀ ਤੇ ਲੜਕੇ ਦੀ ਮੈਡੀਕਲ ਸ਼ਾਪ ਆ ਜੀ, ਹੋਲਸੇਲ ਤੇ ਰਿਟੇਲ ਦੀ, ਬਾਘਾ ਪੁਰਾਣਾ ਏਰੀਆ ਜੀ। ਦੋ ਮੈਡੀਕਲ ਸਟੋਰ, ਇੱਕ ਲੜਕੇ ਦੇ ਪਿਤਾ ਦਾ ਹੈ ਜੀ, ਉਹ ਕਿਸੇ ਪਿੰਡ ਦੇ ਵਿੱਚ ਆ ਨਾਲ ਹੀ, ਤੇ ਲੜਕੇ ਦੀ ਸ਼ਹਿਰ ਦੇ ਵਿੱਚ ਆ। ਬਹੁਤ ਵਧੀਆ ਨਾਈਸ ਫੈਮਿਲੀ ਹੈ ਜੀ। ਤਾਂ ਲੜਕੇ ਦਾ ਜਨਮ 1991 ਦਾ ਜਨਮ ਹੈ ਜੀ ਤੇ 5 ਫੁੱਟ 9 ਇੰਚ ਲੜਕੇ ਦਾ ਕੱਦ ਆ। ਲੜਕਾ ਬਹੁਤ ਸੋਹਣਾ ਸੁਨੱਖਾ ਜੀ। ਤਾਂ ਪੂਰਾ ਪਿਓਰ ਵੈਜੀਟੇਰੀਅਨ ਪਰਿਵਾਰ ਆ ਜੀ। ਅਗਰਵਾਲ ਫੈਮਿਲੀ ਦੇ ਵਿੱਚੋਂ ਕਿਸੇ ਵੀ ਗੋਤ ਦੇ ਵਿੱਚੋਂ ਜੇਕਰ ਤੁਸੀਂ ਇਹ ਰਿਸ਼ਤਾ ਲੈਣਾ ਚਾਹੁੰਦੇ ਆ, ਜਿਹਦੇ ਰਿਸ਼ਤੇ ਨਾਲ ਮੈਚਿੰਗ ਹੁੰਦੀ ਆ, ਤਾਂ ਤੁਸੀਂ ਸਾਡੇ ਨਾਲ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਕਿ ਤੁਹਾਡੇ ਸਾਰੇ ਰਿਸ਼ਤੇਦਾਰ ਪਰਿਵਾਰਾਂ ਤੱਕ ਵੀਡੀਓ ਪਹੁੰਚ ਸਕੇ। ਘਰੇਲੂ ਲੜਕੀ ਚਾਹੀਦੀ ਹੈ ਜੀ, ਵਧੀਆ ਪਰਿਵਾਰ ਚਾਹੀਦਾ ਹੈ, ਬਹੁਤ ਵਧੀਆ ਨਾਈਸ ਫੈਮਿਲੀ, ਭਲਾ ਮਾਨਸ ਪਰਿਵਾਰ ਹੈ, ਵਧੀਆ ਪਰਿਵਾਰ ਦੀ ਲੜਕੀ ਚਾਹੀਦੀ ਹੈ। ਜਿਹਦੇ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਸਾਡੇ ਨਾਲ ਸੰਪਰਕ ਕਰੋ ਜੀ। ਧੰਨਵਾਦ।